ਬਾਬਾ ਰਾਮ ਰਾਏ ਜੀ ਨੇ ਮਸੰਦ ਨੂੰ ਭੇਜਿਆ, ਗੁਰੂ ਸਾਹਿਬ ਜੀ ਦੇ ਕੋਲ ਆਇਆ ਤੇ ਮਹਾਰਾਜ ਨੇ ਭਾਈ ਨੰਦ ਚੰਦ ਨੂੰ ਆਖਿਆ ਕਿ ਮਸੰਦ ਨੂੰ ਕਹੋ ਕਿ ਕੱਲ੍ਹ ਨੂੰ ਤੈਨੂੰ ਮਿਲਾਂਗੇ ਤੇ ਉਹਦਾ ਲੰਗਰ ਪਾਣੀ ਦੀ ਸੇਵਾ ਕਰੋ ਓਨਾ ਚਿਰ। ਪਿਆਰਿਓ, ਅਗਲਾ ਦਿਨ ਆਇਆ ਤੇ ਮਹਾਰਾਜ ਸੱਚੇ ਪਾਤਸ਼ਾਹ ਦੀਵਾਨ ਵਿੱਚ ਆਏ, ਨਾਲ ਪੰਜੋ ਭਰਾ ਗੁਰੂ ਸਾਹਿਬ ਜੀ ਦੇ, ਮਾਮਾ ਕਿਰਪਾਲ ਚੰਦ, ਭਾਈ ਨੰਦ ਚੰਦ ਜੀ ਤੇ ਬੜੇ ਹੀ ਸਿੱਖ ਸੂਰਮੇ, ਪੰਜ ਸੌ ਜਿਹੜੇ ਨੇ ਉਦਾਸੀ ਸਾਧੂ, ਪੰਜ ਸੌ ਪਠਾਣਾਂ ਦੀ ਫੌਜ, ਹੋਰ ਬੜੀਆਂ ਸੰਗਤਾਂ ਆਣ ਕੇ ਮਹਾਰਾਜ ਦੇ ਦਰਸ਼ਨ ਕਰ ਰਹੀਆਂ। ਕਹਿੰਦੇ ਨੇ ਮਸੰਦ ਬਾਬਾ ਰਾਮ ਰਾਏ ਜੀ ਦਾ ਭੇਜਿਆ ਹੋਇਆ, ਉਹ ਵੀ ਆਇਆ ਤੇ ਆਣ ਕੇ ਮਹਾਰਾਜ ਨੂੰ ਨਮਸਕਾਰ ਕੀਤੀ, ਭੇਟਾ ਰੱਖ ਕੇ ਤੇ ਬੇਨਤੀ ਕੀਤੀ, ਮਹਾਰਾਜ ਜੀ, ਬਾਬਾ ਰਾਮ ਰਾਏ ਜੀ ਆਪ ਜੀ ਨੂੰ ਮਿਲਣਾ ਚਾਹੁੰਦੇ ਆ, ਪਰ ਸੱਚੇ ਪਾਤਸ਼ਾਹ ਉਹ ਕਹਿੰਦੇ ਨੇ ਕਿ ਇੱਥੇ ਪਾਉਂਟਾ ਸਾਹਿਬ ਨਹੀਂ, ਕਿਤੇ ਬਾਹਰ-ਬਾਹਰ ਮਿਲਾਂਗੇ। ਮਾਮਾ ਕਿਰਪਾਲ ਚੰਦ ਜੀ ਨੂੰ ਸੁਣ ਗਿਆ, ਉਹਨੇ ਬੋਲਿਆ ਤੇ ਬੜਾ ਹੌਲੀ, ਪਰ ਮਾਮਾ ਕਿਰਪਾਲ ਚੰਦ ਜੀ ਨੂੰ ਸੁਣ ਗਿਆ। ਮਾਮਾ ਕਿਰਪਾਲ ਚੰਦ ਜੀ ਸਤਿਗੁਰਾਂ ਦੇ ਬੋਲਣ ਤੋਂ ਪਹਿਲਾਂ ਹੀ ਆਖਣ ਲੱਗੇ ਕਿ ਇਹ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਦਰਬਾਰ ਏ, ਕਲਗੀਆਂ ਵਾਲੇ ਮਹਾਰਾਜ ਦਾ ਦਰਬਾਰ ਏ, ਇੱਥੇ ਆਉਣ ਦੇ ਨਾਲ ਕੀ ਹੋ ਜਾਣਾ? ਉਹਨਾਂ ਨੂੰ ਚਾਹੀਦਾ ਕਿ ਇੱਥੇ ਆਉਣ। ਪਰ ਪਿਆਰਿਓ, ਵਾਰ-ਵਾਰ ਕਹਿੰਦੇ ਨੇ ਮਸੰਦ ਦੀ ਬੇਨਤੀ ਕਰਨ ਤੇ ਗੁਰੂ ਸਾਹਿਬ ਜੀ ਨੇ ਆਖਿਆ, ਚੱਲ ਕੋਈ ਨਹੀਂ ਭਾਈ, ਆਪਾਂ ਇੱਦਾਂ ਕਰਾਂਗੇ, ਜਮਨਾ ਦੇ ਵਿੱਚ ਉਹਨੂੰ ਮਿਲਾਂਗੇ ਜਿੱਥੇ ਹੋਰ ਕੋਈ ਨਾ ਹੋਏਗਾ। ਜੇ ਉਹ ਚਾਹੁੰਦੇ ਨੇ ਕੱਲਿਆਂ ਨੂੰ ਮਿਲਣਾ ਤੇ ਮਹਾਰਾਜ ਕਹਿੰਦੇ ਕੋਈ ਨਹੀਂ, ਆਪਾਂ ਉਹਨਾਂ ਨੂੰ ਕੱਲਿਆਂ ਨੂੰ ਮਿਲ ਲਵਾਂਗੇ। ਸੋ ਇਸ ਤਰ੍ਹਾਂ ਗੁਰੂ ਸਾਹਿਬ ਜੀ ਨੇ ਮਸੰਦ ਨੂੰ ਭੇਜ ਦਿੱਤਾ। ਉਹ ਜਾ ਕੇ ਦੇਹਰਾਦੂਨ ਬਾਬਾ ਰਾਮ ਰਾਏ ਜੀ ਨੂੰ ਦੱਸਦਾ ਕਿ ਮਹਾਰਾਜ ਨੇ ਤੁਹਾਡੀ ਬੇਨਤੀ ਪ੍ਰਵਾਨ ਕਰ ਲਈ ਹੈ, ਮਹਾਰਾਜ ਨੇ ਤੁਹਾਨੂੰ ਮਿਲਣਾ। ਫਿਰ ਬਾਬਾ ਰਾਮ ਰਾਏ ਜੀ ਨੇ ਸਾਰੀਆਂ ਤਿਆਰੀਆਂ ਕੀਤੀਆਂ, ਮਹਾਰਾਜ ਨੂੰ ਮਿਲਣ ਵਾਸਤੇ ਭੇਟਾ ਤਿਆਰ ਕੀਤੀ ਹੈ। ਸੋ ਅਗਲੀ ਵੀਡੀਓ ਵੇਖਣ ਨੂੰ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ।